ਮੇਰੇ ਭਰਾ ਨੇ ਕੀ ਕਰ ਲਿਆ? ਓਏ ਭੈਣ, ਸਾਡਾ ਹੀਰੇ ਵਰਗਾ ਭਰਾ ਸੀ ਮੇਰਾ, ਹੀਰੇ ਵਰਗਾ। ਓਏ ਸਾਡਾ ਹੀਰੇ ਵਰਗਾ ਭਰਾ ਸੀ ਸੱਚੇ ਪਾਤਸ਼ਾਹ। ਮੇਰਾ ਭਰਾ ਚੰਗਾ ਸੀ ਭਾਈ ਜੀ, ਤੈਨੂੰ ਦੱਸ ਨਹੀਂ ਸਕਦਾ। ਛੋਟਾ ਪੁੱਤ ਸੀ ਸਾਡਾ, ਨਹੀਂ ਸਾਡਾ।
ਇੱਕ ਵਿਅਕਤੀ ਨੇ ਆਪਣੇ ਹੀ ਪਰਿਵਾਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪਹਿਲਾਂ ਆਪਣੀਆਂ ਦੋ ਮਾਸੂਮ ਧੀਆਂ ਨੂੰ ਗੋਲੀ ਮਾਰੀ ਤੇ ਉਸ ਤੋਂ ਬਾਅਦ ਆਪਣੀ ਪਤਨੀ ਨੂੰ ਤੇ ਉਸ ਤੋਂ ਬਾਅਦ ਆਪਣੇ ਆਪ ਨੂੰ ਵੀ ਗੋਲੀ ਮਾਰ ਦਿੱਤੀ ਹੈ। ਤਾਂ ਪੰਜਾਬ ਦੇ ਫਿਰੋਜ਼ਪੁਰ ਤੋਂ ਇਹ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਫਿਰੋਜ਼ਪੁਰ ਦੇ ਵਿੱਚ ਫਾਈਨੈਂਸਰ ਅਤੇ ਸੈਲੂਨ ਦੇ ਮਾਲਕ ਅਮਨਦੀਪ ਸਿੰਘ ਨੇ ਖੁਦਕੁਸ਼ੀ ਕਰਨ ਤੋਂ ਪਹਿਲਾਂ ਆਪਣੀਆਂ ਦੋ ਧੀਆਂ ਅਤੇ ਪਤਨੀ ਨੂੰ ਗੋਲੀ ਮਾਰ ਦਿੱਤੀ। ਪੁਲਿਸ ਦੇ ਅਨੁਸਾਰ ਜਦੋਂ ਘਰ ਦੀ ਨੌਕਰਾਣੀ ਸਵੇਰੇ ਘਰ ਆਈ ਅਤੇ ਦਰਵਾਜ਼ਾ ਖਟਖਟਾਇਆ ਤਾਂ ਕਿਸੇ ਨੇ ਜਵਾਬ ਨਹੀਂ ਦਿੱਤਾ। ਸਫਾਈ ਕਰਨ ਵਾਲੀ ਔਰਤ ਨੇ ਉੱਪਰ ਰਹਿਣ ਵਾਲੇ ਕਿਰਾਏਦਾਰਾਂ ਨੂੰ ਫੋਨ ਕੀਤਾ ਅਤੇ ਪੁੱਛਿਆ। ਫਿਰ ਕਿਰਾਏਦਾਰਾਂ ਦੇ ਕਹਿਣ ਦੇ ਉੱਤੇ ਉਸਨੇ ਮਾਲਕ ਨੂੰ ਫੋਨ ਕੀਤਾ। ਘਰ ਦੇ ਅੰਦਰ ਫੋਨ ਵੱਜਦਾ ਰਿਹਾ, ਪਰ ਕਿਸੇ ਨੇ ਫੋਨ ਦਾ ਜਵਾਬ ਨਹੀਂ ਦਿੱਤਾ ਅਤੇ ਨਾ ਹੀ ਦਰਵਾਜ਼ਾ ਖੋਲ੍ਹਿਆ। ਤਾਂ ਇਸ ਦੇ ਨਾਲ ਉਹਨਾਂ ਨੂੰ ਸ਼ੱਕ ਹੋਇਆ ਕਿ ਸ਼ਾਇਦ ਉਹਨਾਂ ਨੂੰ ਅਹ, ਜੋ ਕਿ ਗੈਸ ਨਾਲ ਮਾਰਿਆ ਗਿਆ ਹੋਵੇਗਾ। ਹਾਲਾਂਕਿ ਜਦੋਂ ਉਹ ਹੇਠਾਂ ਆਏ ਅਤੇ ਦਰਵਾਜ਼ਾ ਤੋੜਿਆ ਗਿਆ ਤਾਂ ਉਹਨਾਂ ਨੇ ਦੇਖਿਆ ਕਿ ਸਾਰੇ ਮਰ ਚੁੱਕੇ ਸਨ। ਇੱਕ ਧੀ ਜਿਸ ਦੀ ਉਮਰ ਦਸ ਸਾਲ ਸੀ ਅਤੇ ਦੂਜੀ ਧੀ ਜਿਸ ਦੀ ਉਮਰ ਛੇ ਸਾਲ ਸੀ। ਪੁਲਿਸ ਨੇ ਮੌਕੇ ਦੇ ਉੱਤੇ ਪਹੁੰਚ ਕੇ ਇੱਕ ਪਿਸਤੌਲ ਵੀ ਬਰਾਮਦ ਕੀਤੀ ਹੈ। ਐਸਐਸਪੀ ਭੁਪਿੰਦਰ ਸਿੰਘ ਦੇ ਵੱਲੋਂ ਕੀ ਕੁਝ ਕਹਿਣਾ ਹੈਗਾ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ, ਪਰ ਤੁਹਾਨੂੰ ਦੱਸ ਦੇ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈਗਾ ਕਿ ਅ, ਇਸ ਦੇ ਵਿੱਚ ਕੋਈ ਹੋਰ ਮਾਮਲਾ ਸ਼ਾਮਿਲ ਹੈ ਜਾਂ ਫਿਰ ਨਹੀਂ ਹੈ, ਇਸ ਬਾਬਤ ਕੋਈ ਵੀ ਅਜੇ ਪੁਸ਼ਟੀ ਜਿਹੜੀ ਕਿ ਕਹਿ ਸਕਦੇ ਆ ਵੀ ਅ, ਸਾਹਮਣੇ ਨਹੀਂ ਆਈ ਹੈ। ਪਰ ਤੁਹਾਨੂੰ ਦੱਸ ਦਈਏ ਕਿ ਸੂਚਨਾ ਮਿਲਣ ਦੇ ਉੱਤੇ ਮੌਕੇ ਦੇ ਉੱਤੇ ਪੁਲਿਸ ਟੀਮ ਪਹੁੰਚ ਜਾਂਦੀ ਹੈ ਤੇ ਪੂਰੇ ਘਰ ਨੂੰ ਸੀਲ ਕਰ ਦਿੱਤਾ ਜਾਂਦਾ ਹੈ। ਲਾਸ਼ਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ। ਇੱਕ ਫੋਰੈਂਸਿਕ ਟੀਮ ਨੂੰ ਵੀ ਅ, ਮੌਕੇ ਦੇ ਉੱਤੇ ਬੁਲਾਇਆ ਗਿਆ ਅਤੇ ਸਬੂਤ ਇਕੱਠੇ ਅ, ਕਰਨ ਦੇ ਵਿੱਚ ਜੁਟੀ ਹੋਈ ਹੈ ਟੀਮ। ਤਾਂ ਘਟਨਾ ਦੇ ਉੱਤੇ ਪੁਲਿਸ ਟੀਮ ਪਹੁੰਚੀ ਹੋਈ ਹੈ, ਸਾਰੇ ਪਹਿਲੂਆਂ ਦੀ ਜਾਂਚ ਕਰ ਰਹੀ ਹੈ, ਜਿਸ ਦੇ ਵਿੱਚ ਪਰਿਵਾਰਕ ਝਗੜੇ, ਮਾਨਸਿਕ ਤਣਾਅ ਅਤੇ ਵਿੱਤੀ ਕਾਰਕ ਸ਼ਾਮਿਲ ਨੇ। ਗੁਆਂਢੀਆਂ ਦੇ ਅਨੁਸਾਰ ਕਿਹਾ ਜਾ ਰਿਹਾ ਹੈਗਾ ਕਿ ਅਮਨਦੀਪ ਸਿੰਘ ਇੱਕ ਸ਼ਾਂਤ ਵਿਅਕਤੀ ਸੀ ਅਤੇ ਕਦੇ ਵੀ ਕਿਸੇ ਝਗੜੇ ਦੇ ਵਿੱਚ ਸ਼ਾਮਿਲ ਨਹੀਂ ਹੋਇਆ ਸੀਗਾ। ਪਰ ਇਹ ਘਟਨਾ ਬਹੁਤ ਕੁਝ ਬਿਆਨ ਕਰਦੀ ਹੈ, ਬਹੁਤ ਕੁਝ ਸਵਾਲ ਖੜੇ ਕਰਦੀ ਹੈ ਕਿ ਆਖਿਰ ਅਜਿਹੀ ਕਿਹੜੀ ਅਹ, ਗੱਲ ਸੀਗੀ, ਕਿਹੜੀ ਮਜਬੂਰੀ ਸੀਗੀ ਕਿ ਇੱਕ ਅ, ਵਿਅਕਤੀ ਨੂੰ ਆਪਣੀਆਂ ਦੋਨੋਂ ਧੀਆਂ ਅ, ਨੂੰ ਗੋਲੀ ਮਾਰਨੀ ਪਈ ਤੇ ਉਸ ਤੋਂ ਬਾਅਦ ਆਪਣੀ ਪਤਨੀ ਨੂੰ ਤੇ ਉਸ ਤੋਂ ਬਾਅਦ ਆਪਣੇ ਆਪ ਨੂੰ ਵੀ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਤੇ ਇਸ ਬਾਬਤ ਪੁਲਿਸ ਦਾ ਕੀ ਕੁਝ ਕਹਿਣਾ ਹੈਗਾ, ਆਓ ਤੁਹਾਨੂੰ ਇੱਕ ਵਾਰ ਉਹ ਵੀ ਸੁਣਾਉਂਦੇ ਹਾਂ।
ਨਹੀਂ, ਸਾਡੇ ਮੁਹੱਲਾ ਹਰਮਨ ਨਗਰ ਵਿੱਚ ਵਸਨੀਕ ਹੈਗੇ ਨੇ ਅਮਨਦੀਪ ਜੀ ਔਰ ਉਹਨਾਂ ਦਾ ਪਰਿਵਾਰ ਹੈ। ਅਚਨਚੇਤ ਅਸੀਂ ਜਦੋਂ ਦਰਵਾਜ਼ਾ ਖੋਲ੍ਹਿਆ ਵਾ, ਉਸ ਵੇਲੇ ਗੋਲੀਆਂ ਵੱਜੀਆਂ ਹੋਈਆਂ ਸਾਰੇ ਪਰਿਵਾਰ ਨੂੰ ਜੀ ਔਰ ਮ੍ਰਿਤਕ ਹਾਲਤ 'ਚ ਪਾਏ ਗਏ ਨੇ। ਚਾਰ ਹੈ ਜੀ, ਆਪ ਹੈ, ਉਹਨਾਂ ਦੀ ਪਤਨੀ ਹੈ ਜਸਬੀਰ ਕੌਰ, ਔਰ ਦੋ ਬੱਚੇ ਹੈ ਜੀ, ਦੋ ਗੁੜੀਆਂ ਬੇਟੀਆਂ ਹੈ। ਸਰ, ਅਸੀਂ ਗੁਰਦੁਆਰੇ ਇੱਥੇ ਪਾਠ ਦਾ ਆਰੰਭ ਕਰਵਾਉਣਾ, ਉਹਦੇ ਲਈ ਤਿਆਰੀਆਂ ਕਰ ਰਹੇ ਸੀ ਔਰ ਇੱਥੋਂ ਜਦੋਂ ਆਲੇ ਦੁਆਲੇ ਤੋਂ ਦੇਖਿਆ ਕਿ ਗੇਟ ਨਹੀਂ ਖੋਲ ਰਹੇ ਤਾਂ ਸਾਡੇ ਕੋਲ ਬੱਚਾ ਗਿਆ ਵਾ ਕਿ ਐਦਾਂ ਲੱਗਦਾ ਵੀ ਪਰਿਵਾਰ ਦੇ ਮੈਂਬਰ ਜਿਹੜੇ ਨੇ ਉਹ ਦਰਵਾਜ਼ਾ ਨਹੀਂ ਖੋਲ ਰਹੇ, ਸ਼ਾਇਦ ਕਿਤੇ ਬੇਹੋਸ਼ ਨੇ। ਔਰ ਅਸੀਂ ਆ ਕੇ ਜਦੋਂ ਦਰਵਾਜ਼ਾ ਖੋਲ੍ਹਿਆ ਵਾ ਧੱਕਾ ਲਗਾ ਕੇ, ਤਾਂ ਦੇਖਿਆ ਕਿ ਉਹਨਾਂ ਨੂੰ ਗੋਲੀਆਂ ਲੱਗੀਆਂ ਹੋਈਆਂ ਨੇ। ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਸੂਚਿਤ ਕੀਤਾ ਵਾ ਔਰ ਬਾਕੀ ਆਲੇ ਦੁਆਲੇ ਨੂੰ ਜਿਹੜੇ ਉਹਨਾਂ ਰਿਸ਼ਤੇਦਾਰ ਹੈ, ਉਹਨਾਂ ਨੂੰ ਬੁਲਾ ਲਿੱਤਾ ਵਾ। ਪੁਲਿਸ ਆਈ ਹੋਈ ਹੈ, ਉਹ ਆਪਣਾ ਜਾਂਚ ਕਰ ਰਹੀ ਹੈ ਇਸ ਤੋਂ। ਅ, ਨਹੀਂ ਸਰ, ਅਜੇ ਕੋਈ ਵੀ ਅ, ਹੁਣ ਤੱਕ ਦੀ ਘਟਨਾ ਸਾਡੇ ਸਾਹਮਣੇ ਨਹੀਂ ਹੈ ਕਿ ਕੁਝ ਉਹਨਾਂ ਦਾ ਘਰੇਲੂ ਕੁਝ ਹੋਵੇ ਜਾਂ ਕੁਝ ਹੋਰ ਹੋਵੇ, ਦਿਮਾਗੀ ਬਰਡਨ ਹੋਵੇ। ਬਹੁਤ ਖੁਸ਼ ਮਿਜਾਜ ਬੰਦਾ ਹੈ ਜੀ ਹੁਣ ਤੱਕ ਦਾ।
ਦੇਖੋ, ਜਿਹੜਾ ਅਹ, ਅਹ, ਜਿਹੜਾ ਹੁਣੇ ਇਹ ਬੜੀ ਮੰਦਭਾਗੀ ਘਟਨਾ ਜਿਹੜੀ ਹੋਈ ਆ, ਇਹਦੇ ਵਿੱਚ ਅਮਨਦੀਪ ਸਿੰਘ ਜਿਹੜੇ ਸਨ of Surinder Singh, ਇਹਨਾਂ ਦਾ ਘਰ ਹੈ ਇੱਥੇ। ਸਵੇਰ ਜਿਹੜੇ ਇਹਨਾਂ ਦੇ ਅਹ, ਗੁਆਂਢੀ ਹੈਗੇ ਆ, ਉਹਨਾਂ ਨੂੰ ਨਾਲ ਪਤਾ ਲੱਗਿਆ ਵੀ ਇੱਥੇ ਇਹ ਕਿਉਂ ਨਹੀਂ ਜਿਹੜੇ ਕੰਮ ਕਰ ਕਰਨ ਵਾਲੇ ਆਏ ਤੇ ਵੀ ਇਹ ਬਾਹਰ ਕਿਉਂ ਨਹੀਂ ਨਿਕਲੇ। ਜਦੋਂ ਇਹਨਾਂ ਦੇ ਉੱਪਰ ਕਿਰਾਏਦਾਰ ਵੀ ਹੈ ਤੇ ਸਾਹਮਣੇ ਗੁਆਂਢੀ, ਤੁਹਾਡਾ ਕੀ ਨਾਮ ਹੈ? ਕਰਨਜੀਤ ਸਿੰਘ। ਕਰਨਜੀਤ ਸਿੰਘ। ਇਹਨਾਂ ਨੇ ਆ ਕੇ ਇੱਥੇ ਦੇਖਿਆ ਤੇ ਉਹਨੂੰ ਪੁਸ਼ ਕਰਕੇ ਦਰਵਾਜ਼ੇ ਨੂੰ ਖੋਲ੍ਹਿਆ ਤੇ ਅੰਦਰ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਵੀ ਉਹ ਉਹਨਾਂ ਦੇ ਗੋਲੀਆਂ ਲੱਗੀਆਂ ਹੋਈਆਂ ਤੇ ਉਹਨਾਂ ਦੇ ਕੋਲੇ ਹੀ ਪਿਸਟਲ ਹੈ ਜਿਹੜੇ ਅਹ, ਅਮਨਦੀਪ ਸਿੰਘ ਸੀਗੇ। ਤੇ ਅਹ, ਜ਼ਾਹਰਾ ਤੌਰ ਤੇ ਤਾਂ ਇਹ ਲੱਗਦਾ ਵੀ ਇਹਨਾਂ ਨੂੰ ਕੋਈ ਅਹ, ਆਪਣਾ ਜਿਵੇਂ ਉਹਨਾਂ ਦੇ ਬੱਚਿਆਂ ਦੇ ਇਹਨਾਂ ਦੇ ਕੋਲੇ ਹੀ ਪਿਸਟਲ ਹੈ, ਵੀ ਕੋਈ ਗੁੱਸਾ ਗਿਲਾ ਹੋਇਆ ਜਾਂ ਕੋਈ ਅਹ, ਕਿਹੜੀ ਗੱਲ ਕਰਨ ਹੋਇਆ, ਉਹ ਬਾਕੀ ਅਸੀਂ ਜਿਹੜਾ ਸਾਰਾ ਵੈਰੀਫਾਈ ਕਰ ਰਹੇ ਹਾਂ। ਤੇ ਵੈਸੇ ਬਹੁਤ ਹੀ ਟ੍ਰੈਜਿਕ ਇਨਸੀਡੈਂਟ ਹੈ ਤੇ ਅਸੀਂ ਪਰ ਸੀਸੀਟੀਵੀ ਵਗੈਰਾ ਜਿਹੜਾ ਅੰਦਰ ਲੱਗਿਆ, ਉਸ ਨੂੰ ਸਾਰਾ ਵੈਰੀਫਾਈ ਕਰਕੇ ਵੀ ਕੋਈ ਫਾਉਲ ਪਲੇ ਤਾਂ ਨਹੀਂ ਹੋਰ ਤੇ ਕਿ ਕੀ ਇਹਨਾਂ ਨੇ ਹੀ ਜਿਹੜਾ ਇਹਨਾਂ ਤੋਂ ਚੱਲੀ ਹੈ ਕਿ ਕੋਈ ਫਾਉਲ ਪਲੇ ਆ।
ਕਿੰਨੇ ਜਣਾਂ ਦੀ ਗੋਲੀ
ਤੇ
ਕਿੰਨੇ ਜਣੇ ਡੈਥ ਹੋਈ ਹੈ?
ਲੱਗੀ ਹੈ ਜੀ?
ਕਿਉਂ ਕੌਣ ਕੌਣ ਹੈਗੇ ਸੀ?
ਦੇਖੋ ਜੀ, ਇੱਕ ਤਾਂ ਉਹਨਾਂ ਦੀ ਪਤਨੀ ਇੱਕ ਉਹ ਆਪ ਤੇ ਅਮਨਦੀਪ ਸਿੰਘ, ਉਹਨਾਂ ਦੀ ਪਤਨੀ ਤਨਵੀਰ ਕੌਰ, ਜਸਵੀਰ ਕੌਰ ਤੇ ਉਹਨਾਂ ਦੀ ਮਨਵੀਰ ਤੇ ਇੱਕ ਪਰਨੀਤ ਬੱਚੀਆਂ ਦੋਨੇ, ਅਹ ਜਿਹੜੀ ਇੱਕ ਦਸ ਸਾਲ ਦੀ ਬੱਚੀ ਹੈ, ਇੱਕ ਛੇ ਸਾਲ ਦੀ ਬੱਚੀ ਹੈ, ਉਹਨਾਂ ਦੀ ਡੈਥ ਹੋ ਗਈ ਹੈ।
ਜਸਵੀਰ ਕੌਰ,
ਇਹ ਸਾਰੇ ਸਰ ਗਨ ਸ਼ਾਟ ਹੋਏ ਆ ਸਾਰੇ?
ਹਾਂਜੀ ਹਾਂਜੀ ਗਨ ਸ਼ਾਟ ਹੈ ਜਿਹੜਾ ਜ਼ਿਆਦਾ ਤੌਰ ਤੇ ਗਨ ਸ਼ਾਟ ਹੈ। ਇਹ ਦੇਖੋ ਜੀ, ਇਹ ਇੱਕ ਅਹ, ਚਾਰਾਂ ਜਣਿਆਂ ਦੀ
ਸਰ, ਕੀ ਕੰਮ ਕਰਦੇ ਸੀ ਇਹ?
ਸਰ, ਸ਼ੁਰੂਆਤ ਵਿੱਚ ਲੱਗਦਾ
ਪਤਾ ਲੱਗਾ ਸਰ, ਕੀ ਕੰਮ ਕਰਦਾ ਸੀ?
ਹਸਬੰਡ ਵਾਈਫ ਤੇ ਦੋਨੇ ਬੱਚੇ। ਇਹ ਫਾਈਨੈਂਸ ਦਾ ਕੰਮ ਸੀਗਾ ਜੀ ਉਹਨਾਂ ਦਾ,
ਸਰ, ਸ਼ੁਰੂਆਤ ਚ ਲੱਗਦਾ ਵੀ
ਕੋਠੀਆਂ ਬਣਾ ਕੇ ਵੀ ਵੇਚਦੇ ਸੀ।
ਸਰ, ਸ਼ੁਰੂਆਤ ਚ ਲੱਗਦਾ ਵੀ ਮਤਲਬ ਕਿ ਜਿਹੜੇ ਗਨ ਸ਼ਾਟ ਆਪ ਹੀ ਮਤਲਬ ਕਿ ਕੀਤੇ ਹੋਣ?
ਦੇਖੋ, ਆਪਣਾ ਹਜੇ ਵੈਰੀਫਾਈ ਕਰ ਰਹੇ ਆ ਤੇ ਦੇਖਣ ਨੂੰ ਤਾਂ ਉੱਥੇ ਹੀ ਉਹਨਾਂ ਦੇ ਕੋਲ ਹੀ ਹੱਥ ਕੋਲ ਹੀ ਪਿਆ ਪਿਸਟਲ ਤੇ ਅਹ, ਜਿਹੜਾ ਵੈਪਨ ਹੈ। ਤੇ ਬਾਕੀ ਅਸੀਂ ਕੋਈ ਵੀ ਚੀਜ਼ ਮਤਲਬ ਅਹ, ਡ- ਇੱਥੇ ਅਹ, ਇਹ ਨਹੀਂ ਕਹਿ ਰਹੇ ਵੀ ਆਪਾਂ ਸਾਰੇ ਤਰ੍ਹਾਂ ਤੋਂ ਆਪਾਂ ਚੈੱਕ ਕਰਾਂਗੇ, ਵੀ ਅੰਦਰ ਸੀਸੀਟੀਵੀ ਵੀ ਚੈੱਕ ਕਰਾਂਗੇ। ਬਾਕੀ ਜਿਵੇਂ ਇਹਨਾਂ ਦੇ ਦੱਸ ਰਹੇ ਆ ਤਾਂ ਇਹਨਾਂ ਨੇ ਇਹ ਧੱਕਾ ਮਾਰ ਕੇ ਖੋਲ੍ਹਿਆ ਵੀ ਅੰਦਰੋਂ ਬੰਦ ਸੀ ਦਰਵਾਜ਼ਾ। ਜਿਹੜੇ ਆ ਗੁਆਂਢੀ ਨੇਬਰ ਸਾਹਿਬ ਸਾਹਿਬ ਸੀਗੇ, ਇਹ ਗਏ ਸੀ ਸਭ ਤੋਂ ਪਹਿਲਾਂ, ਨਾਲ ਜਿਹੜੇ ਇਹਨਾਂ ਦੇ ਉੱਪਰ ਸੀਗੇ, ਇਹਨਾਂ ਦੇ ਵਾਈਫ ਸੀਗੇ, ਇਹਨਾਂ ਨੇ ਪੁਸ਼ ਕਰਕੇ ਉਹ ਖੋਲ੍ਹਿਆ ਵੀ ਇਹ ਤਾਂ ਹੈ ਨਹੀਂ ਗਾ ਵੀ ਖੁੱਲਾ ਸੀ ਘਰ, ਘਰ ਅੰਦਰੋਂ ਬੰਦ ਸੀਗਾ।
ਘਰ ਦੇ ਮਿਸਤਰੀ ਮੇਰੇ ਸੀ ਜੀ।
ਤੇ ਉਹ ਬਾਕੀ ਚੀਜ਼ਾਂ ਜਿਹੜੀਆਂ ਵੀ ਆਪਾਂ ਨੂੰ ਸੀਸੀਟੀਵੀ ਤੋਂ ਜਾਂ ਹੋਰ ਅਹ, ਅਹ, ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਕਰਦੇ ਆ ਉਸ ਤੋਂ ਸਾਹਮਣੇ ਆਉਂਦੀਆਂ, ਉਸ ਹਿਸਾਬ ਨਾਲ ਗੱਲ ਕਰਦੇ ਆ। ਫੋਰੈਂਸਿਕ ਟੀਮ ਸਾਡੀ ਆ ਰਹੀ ਹੈ, ਉਹ ਵੀ ਸਾਰਾ ਕੁਝ ਦੇਖ ਲੈਣਗੇ ਤੇ ਕਲੋਜ਼ ਜਿਹੜੇ ਇੰਜਰੀਜ਼ ਹੈ, ਜਿਹੜੀਆਂ ਕਲੋਜ਼ ਰੇਂਜ ਤੋਂ ਗੋਲੀਆਂ ਚੱਲੀਆਂ।
ਸਰ, ਕਿਹੜੀ ਜਗ੍ਹਾ ਜਿੱਥੇ ਇਹ ਹੋਇਆ ਜੀ?
ਹਰਮਨ ਨਗਰ।
ਮੇਰੇ ਭਰਾ ਨੇ ਕੀ ਕਰ ਲਿਆ? ਓਏ ਮਾਰ ਚਾਹੀਦਾ ਹੀਰੇ ਵਰਗਾ ਭਰਾ ਸੀ ਮੇਰਾ, ਹੀਰੇ ਵਰਗਾ। ਓਏ ਸਾਡਾ ਹੀਰੇ ਵਰਗਾ ਭਰਾ ਸੀ ਸੱਚੇ ਪਾਤਸ਼ਾਹ। ਮੇਰਾ ਭਰਾ ਚੰਗਾ ਸੀ ਭਾਈ ਕੀ ਤੈਨੂੰ ਦੱਸ ਨਹੀਂ ਸਕਦਾ। ਛੋਟਾ ਪੁੱਤ ਸੀ ਸਾਡਾ, ਸਹੀ ਨਹੀਂ ਸਾਡਾ।
ਇੱਕ ਵਿਅਕਤੀ ਨੇ ਆਪਣੇ ਹੀ ਪਰਿਵਾਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪਹਿਲਾਂ ਆਪਣੀਆਂ ਦੋ ਮਾਸੂਮ ਧੀਆਂ ਨੂੰ ਗੋਲੀ ਮਾਰੀ ਤੇ ਉਸ ਤੋਂ ਬਾਅਦ ਆਪਣੀ ਪਤਨੀ ਨੂੰ ਤੇ ਉਸ ਤੋਂ ਬਾਅਦ ਆਪਣੇ ਆਪ ਨੂੰ ਵੀ ਗੋਲੀ ਮਾਰ ਦਿੱਤੀ ਹੈ। ਤਾਂ ਪੰਜਾਬ ਦੇ ਫਿਰੋਜ਼ਪੁਰ ਤੋਂ ਇਹ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਫਿਰੋਜ਼ਪੁਰ ਦੇ ਵਿੱਚ ਫਾਈਨੈਂਸਰ ਅਤੇ ਸੈਲੂਨ ਦੇ ਮਾਲਕ ਅਮਨਦੀਪ ਸਿੰਘ ਨੇ ਖੁਦਕੁਸ਼ੀ ਕਰਨ ਤੋਂ ਪਹਿਲਾਂ ਆਪਣੀਆਂ ਦੋ ਧੀਆਂ ਅਤੇ ਪਤਨੀ ਨੂੰ ਗੋਲੀ ਮਾਰ ਦਿੱਤੀ। ਪੁਲਿਸ ਦੇ ਅਨੁਸਾਰ ਜਦੋਂ ਘਰ ਦੀ ਨੌਕਰਾਣੀ ਸਵੇਰੇ ਘਰ ਆਈ ਅਤੇ ਦਰਵਾਜ਼ਾ ਖਟਖਟਾਇਆ ਤਾਂ ਕਿਸੇ ਨੇ ਜਵਾਬ ਨਹੀਂ ਦਿੱਤਾ। ਸਫਾਈ ਕਰਨ ਵਾਲੀ ਔਰਤ ਨੇ ਉੱਪਰ ਰਹਿਣ ਵਾਲੇ ਕਿਰਾਏਦਾਰਾਂ ਨੂੰ ਫੋਨ ਕੀਤਾ ਅਤੇ ਪੁੱਛਿਆ। ਫਿਰ ਕਿਰਾਏਦਾਰਾਂ ਦੇ ਕਹਿਣ ਦੇ ਉੱਤੇ ਉਸਨੇ ਮਾਲਕ ਨੂੰ ਫੋਨ ਕੀਤਾ। ਘਰ ਦੇ ਅੰਦਰ ਫੋਨ ਵੱਜਦਾ ਰਿਹਾ, ਪਰ ਕਿਸੇ ਨੇ ਫੋਨ ਦਾ ਜਵਾਬ ਨਹੀਂ ਦਿੱਤਾ ਅਤੇ ਨਾ ਹੀ ਦਰਵਾਜ਼ਾ ਖੋਲ੍ਹਿਆ। ਤਾਂ ਇਸ ਦੇ ਨਾਲ ਉਹਨਾਂ ਨੂੰ ਸ਼ੱਕ ਹੋਇਆ ਕਿ ਸ਼ਾਇਦ ਉਹਨਾਂ ਨੂੰ ਅਹ, ਜੋ ਕਿ ਗੈਸ ਨਾਲ ਮਾਰਿਆ ਗਿਆ ਹੋਵੇਗਾ। ਹਾਲਾਂਕਿ ਜਦੋਂ ਉਹ ਹੇਠਾਂ ਆਏ ਅਤੇ ਦਰਵਾਜ਼ਾ ਤੋੜਿਆ ਗਿਆ ਤਾਂ ਉਹਨਾਂ ਨੇ ਦੇਖਿਆ ਕਿ ਸਾਰੇ ਮਰ ਚੁੱਕੇ ਸਨ। ਇੱਕ ਧੀ ਜਿਸ ਦੀ ਉਮਰ ਦਸ ਸਾਲ ਸੀ ਅਤੇ ਦੂਜੀ ਧੀ ਜਿਸ ਦੀ ਉਮਰ ਛੇ ਸਾਲ ਸੀ। ਪੁਲਿਸ ਨੇ ਮੌਕੇ ਦੇ ਉੱਤੇ ਪਹੁੰਚ ਕੇ ਇੱਕ ਪਿਸਤੌਲ ਵੀ ਬਰਾਮਦ ਕੀਤੀ ਹੈ। ਐਸਐਸਪੀ ਭੁਪਿੰਦਰ ਸਿੰਘ ਦੇ ਵੱਲੋਂ ਕੀ ਕੁਝ ਕਹਿਣਾ ਹੈਗਾ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ, ਪਰ ਤੁਹਾਨੂੰ ਦੱਸ ਦੇ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈਗਾ ਕਿ ਅਹ, ਇਸ ਦੇ ਵਿੱਚ ਕੋਈ ਹੋਰ ਮਾਮਲਾ ਸ਼ਾਮਿਲ ਹੈ ਜਾਂ ਫਿਰ ਨਹੀਂ ਹੈ, ਇਸ ਬਾਬਤ ਕੋਈ ਵੀ ਅਜੇ ਪੁਸ਼ਟੀ ਜਿਹੜੀ ਕਿ ਕਹਿ ਸਕਦੇ ਹਾਂ ਵੀ ਅਹ, ਸਾਹਮਣੇ ਨਹੀਂ ਆਈ ਹੈ। ਪਰ ਤੁਹਾਨੂੰ ਦੱਸ ਦਈਏ ਕਿ ਸੂਚਨਾ ਮਿਲਣ ਦੇ ਉੱਤੇ ਮੌਕੇ ਦੇ ਉੱਤੇ ਪੁਲਿਸ ਟੀਮ ਪਹੁੰਚ ਜਾਂਦੀ ਹੈ ਤੇ ਪੂਰੇ ਘਰ ਨੂੰ ਸੀਲ ਕਰ ਦਿੱਤਾ ਜਾਂਦਾ ਹੈ। ਲਾਸ਼ਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ। ਇੱਕ ਫੋਰੈਂਸਿਕ ਟੀਮ ਨੂੰ ਵੀ ਅ, ਮੌਕੇ ਦੇ ਉੱਤੇ ਬੁਲਾਇਆ ਗਿਆ ਅਤੇ ਸਬੂਤ ਇਕੱਠੇ ਅ, ਕਰਨ ਦੇ ਵਿੱਚ ਜੁਟੀ ਹੋਈ ਹੈ ਟੀਮ। ਤਾਂ ਘਟਨਾ ਦੇ ਉੱਤੇ ਪੁਲਿਸ ਟੀਮ ਪਹੁੰਚੀ ਹੋਈ ਹੈ, ਸਾਰੇ ਪਹਿਲੂਆਂ ਦੀ ਜਾਂਚ ਕਰ ਰਹੀ ਹੈ, ਜਿਸ ਦੇ ਵਿੱਚ ਪਰਿਵਾਰਕ ਝਗੜੇ, ਮਾਨਸਿਕ ਤਣਾਅ ਅਤੇ ਵਿੱਤੀ ਕਾਰਕ ਸ਼ਾਮਿਲ ਨੇ। ਗੁਆਂਢੀਆਂ ਦੇ ਅਨੁਸਾਰ ਕਿਹਾ ਜਾ ਰਿਹਾ ਹੈਗਾ ਕਿ ਅਮਨਦੀਪ ਸਿੰਘ ਇੱਕ ਸ਼ਾਂਤ ਵਿਅਕਤੀ ਸੀ ਅਤੇ ਕਦੇ ਵੀ ਕਿਸੇ ਝਗੜੇ ਦੇ ਵਿੱਚ ਸ਼ਾਮਿਲ ਨਹੀਂ ਹੋਇਆ ਸੀਗਾ। ਪਰ ਇਹ ਘਟਨਾ ਬਹੁਤ ਕੁਝ ਬਿਆਨ ਕਰਦੀ ਹੈ, ਬਹੁਤ ਕੁਝ ਸਵਾਲ ਖੜੇ ਕਰਦੀ ਹੈ ਕਿ ਆਖਿਰ ਅਜਿਹੀ ਕਿਹੜੀ ਅਹ, ਗੱਲ ਸੀਗੀ, ਕਿਹੜੀ ਮਜਬੂਰੀ ਸੀਗੀ ਕਿ ਇੱਕ ਅ, ਵਿਅਕਤੀ ਨੂੰ ਆਪਣੀਆਂ ਦੋਨੋਂ ਧੀਆਂ ਅ, ਨੂੰ ਗੋਲੀ ਮਾਰਨੀ ਪਈ ਤੇ ਉਸ ਤੋਂ ਬਾਅਦ ਆਪਣੀ ਪਤਨੀ ਨੂੰ ਤੇ ਉਸ ਤੋਂ ਬਾਅਦ ਆਪਣੇ ਆਪ ਨੂੰ ਵੀ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਤੇ ਇਸ ਬਾਬਤ ਪੁਲਿਸ ਦਾ ਕੀ ਕੁਝ ਕਹਿਣਾ ਹੈਗਾ, ਆਓ ਤੁਹਾਨੂੰ ਇੱਕ ਵਾਰ ਉਹ ਵੀ ਸੁਣਾਉਂਦੇ ਹਾਂ।
ਸਾਡੇ ਮੁਹੱਲਾ ਹਰਮਨ ਨਗਰ ਵਿੱਚ ਵਸਨੀਕ ਹੈਗੇ ਨੇ ਅਮਨਦੀਪ ਜੀ ਔਰ ਉਹਨਾਂ ਦਾ ਪਰਿਵਾਰ ਹੈ। ਅਚਨਚੇਤ ਅਸੀਂ ਜਦੋਂ ਦਰਵਾਜ਼ਾ ਖੋਲ੍ਹਿਆ ਵਾ, ਉਸ ਵੇਲੇ ਗੋਲੀਆਂ ਵੱਜੀਆਂ ਹੋਈਆਂ ਸਾਰੇ ਪਰਿਵਾਰ ਨੂੰ ਜੀ ਔਰ ਮ੍ਰਿਤਕ ਹਾਲਤ 'ਚ ਪਾਏ ਗਏ ਨੇ। ਚਾਰ ਹੈ ਜੀ, ਆਪ ਹੈ, ਉਹਨਾਂ ਦੀ ਪਤਨੀ ਹੈ ਜਸਬੀਰ ਕੌਰ, ਔਰ ਦੋ ਬੱਚੇ ਹੈ ਜੀ, ਦੋ ਗੁੜੀਆਂ ਬੇਟੀਆਂ ਹੈ। ਸਰ, ਅਸੀਂ ਗੁਰਦੁਆਰੇ ਇੱਥੇ ਪਾਠ ਦਾ ਆਰੰਭ ਕਰਵਾਉਣਾ, ਉਹਦੇ ਲਈ ਤਿਆਰੀਆਂ ਕਰ ਰਹੇ ਸੀ ਔਰ ਇੱਥੋਂ ਜਦੋਂ ਆਲੇ ਦੁਆਲੇ ਤੋਂ ਦੇਖਿਆ ਕਿ ਗੇਟ ਨਹੀਂ ਖੋਲ ਰਹੇ ਤਾਂ ਸਾਡੇ ਕੋਲ ਬੱਚਾ ਗਿਆ ਵਾ ਕਿ ਐਦਾਂ ਲੱਗਦਾ ਵੀ ਪਰਿਵਾਰ ਦੇ ਮੈਂਬਰ ਜਿਹੜੇ ਨੇ ਉਹ ਦਰਵਾਜ਼ਾ ਨਹੀਂ ਖੋਲ ਰਹੇ, ਸ਼ਾਇਦ ਕਿਤੇ ਬੇਹੋਸ਼ ਨੇ। ਔਰ ਅਸੀਂ ਆ ਕੇ ਜਦੋਂ ਦਰਵਾਜ਼ਾ ਖੋਲ੍ਹਿਆ ਵਾ ਧੱਕਾ ਲਗਾ ਕੇ, ਤਾਂ ਦੇਖਿਆ ਕਿ ਉਹਨਾਂ ਨੂੰ ਗੋਲੀਆਂ ਲੱਗੀਆਂ ਹੋਈਆਂ ਨੇ। ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਸੂਚਿਤ ਕੀਤਾ ਵਾ ਔਰ ਬਾਕੀ ਆਲੇ ਦੁਆਲੇ ਨੂੰ ਜਿਹੜੇ ਉਹਨਾਂ ਰਿਸ਼ਤੇਦਾਰ ਹੈ, ਉਹਨਾਂ ਨੂੰ ਬੁਲਾ ਲਿੱਤਾ ਵਾ। ਪੁਲਿਸ ਆਈ ਹੋਈ ਹੈ, ਉਹ ਆਪਣਾ ਜਾਂਚ ਕਰ ਰਹੀ ਹੈ ਇਸ ਤੋਂ।
ਅ, ਨਹੀਂ ਸਰ, ਅਜੇ ਕੋਈ ਵੀ ਅ, ਹੁਣ ਤੱਕ ਦੀ ਘਟਨਾ ਸਾਡੇ ਸਾਹਮਣੇ ਨਹੀਂ ਹੈ ਕਿ ਕੁਝ ਉਹਨਾਂ ਦਾ ਘਰੇਲੂ ਕੁਝ ਹੋਵੇ ਜਾਂ ਕੁਝ ਹੋਰ ਹੋਵੇ, ਦਿਮਾਗੀ ਬਰਡਨ ਹੋਵੇ। ਬਹੁਤ ਖੁਸ਼ ਮਿਜਾਜ ਬੰਦਾ ਹੈ ਜੀ ਹੁਣ ਤੱਕ ਦਾ।
ਦੇਖੋ, ਜਿਹੜਾ ਅਹ, ਅਹ, ਜਿਹੜਾ ਹੁਣੇ ਇਹ ਬੜੀ ਮੰਦਭਾਗੀ ਘਟਨਾ ਜਿਹੜੀ ਹੋਈ ਆ, ਇਹਦੇ ਵਿੱਚ ਅਮਨਦੀਪ ਸਿੰਘ ਜਿਹੜੇ ਸਨ of Surinder Singh, ਇਹਨਾਂ ਦਾ ਘਰ ਹੈ ਇੱਥੇ। ਸਵੇਰ ਜਿਹੜੇ ਇਹਨਾਂ ਦੇ ਅਹ, ਗੁਆਂਢੀ ਹੈਗੇ ਆ, ਉਹਨਾਂ ਨੂੰ ਨਾਲ ਪਤਾ ਲੱਗਿਆ ਵੀ ਇੱਥੇ ਇਹ ਕਿਉਂ ਨਹੀਂ ਜਿਹੜੇ ਕੰਮ ਕਾਰ ਕਰਨ ਵਾਲੇ ਆਏ ਤੇ ਵੀ ਇਹ ਬਾਹਰ ਕਿਉਂ ਨਹੀਂ ਨਿਕਲੇ। ਜਦੋਂ ਇਹਨਾਂ ਦੇ ਉੱਪਰ ਕਿਰਾਏਦਾਰ ਵੀ ਹੈ ਤੇ ਸਾਹਮਣੇ ਗੁਆਂਢੀ, ਤੁਹਾਡਾ ਕੀ ਨਾਮ ਹੈ?
ਕਰਨਜੀਤ ਸਿੰਘ।
ਕਰਨਜੀਤ ਸਿੰਘ। ਇਹਨਾਂ ਨੇ ਆ ਕੇ ਇੱਥੇ ਦੇਖਿਆ ਤੇ ਉਹਨੂੰ ਪੁਸ਼ ਕਰਕੇ ਦਰਵਾਜ਼ੇ ਨੂੰ ਖੋਲ੍ਹਿਆ ਤੇ ਅੰਦਰ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਵੀ ਉਹ ਉਹਨਾਂ ਦੇ ਗੋਲੀਆਂ ਲੱਗੀਆਂ ਹੋਈਆਂ ਤੇ ਉਹਨਾਂ ਦੇ ਕੋਲੇ ਹੀ ਪਿਸਟਲ ਹੈ ਜਿਹੜੇ ਅਹ, ਅਮਨਦੀਪ ਸਿੰਘ ਸੀਗੇ। ਤੇ ਅਹ, ਜ਼ਾਹਰਾ ਤੌਰ ਤੇ ਤਾਂ ਇਹ ਲੱਗਦਾ ਵੀ ਇਹਨਾਂ ਨੂੰ ਕੋਈ ਅਹ, ਆਪਣਾ ਜਿਵੇਂ ਉਹਨਾਂ ਦੇ ਬੱਚਿਆਂ ਦੇ ਇਹਨਾਂ ਦੇ ਕੋਲੇ ਹੀ ਪਿਸਟਲ ਹੈ, ਵੀ ਕੋਈ ਗੁੱਸਾ ਗਿਲਾ ਹੋਇਆ ਜਾਂ ਕੋਈ ਅਹ, ਕਿਹੜੀ ਗੱਲ ਕਰਨ ਹੋਇਆ, ਉਹ ਬਾਕੀ ਅਸੀਂ ਜਿਹੜਾ ਸਾਰਾ ਵੈਰੀਫਾਈ ਕਰ ਰਹੇ ਹਾਂ। ਤੇ ਵੈਸੇ ਬਹੁਤ ਹੀ ਟ੍ਰੈਜਿਕ ਇਨਸੀਡੈਂਟ ਹੈ ਤੇ ਅਸੀਂ ਪਰ ਸੀਸੀਟੀਵੀ ਵਗੈਰਾ ਜਿਹੜਾ ਅੰਦਰ ਲੱਗਿਆ, ਉਸ ਨੂੰ ਸਾਰਾ ਵੈਰੀਫਾਈ ਕਰਕੇ ਵੀ ਕੋਈ ਫਾਉਲ ਪਲੇ ਤਾਂ ਨਹੀਂ ਹੋਰ ਤੇ ਕਿ ਕੀ ਇਹਨਾਂ ਨੇ ਹੀ ਜਿਹੜਾ ਇਹਨਾਂ ਤੋਂ ਚੱਲੀ ਹੈ ਕਿ ਕੋਈ ਫਾਉਲ ਪਲੇ ਆ।
ਸਰ,
ਕਿੰਨੇ ਜਣਾਂ ਦੀ ਗੋਲੀ
ਤੇ
ਕਿੰਨੇ ਜਣੇ ਡੈਥ ਹੋਈ ਹੈ?
ਲੱਗੀ ਹੈ ਜੀ?
ਕੌਣ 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 ਹੈਗੇ ਸੀ?
ਦੇਖੋ ਜੀ, ਇੱਕ ਤਾਂ ਉਹਨਾਂ ਦੀ ਪਤਨੀ, ਇੱਕ ਉਹ ਆਪ ਤੇ ਅਮਨਦੀਪ ਸਿੰਘ, ਉਹਨਾਂ ਦੀ ਪਤਨੀ ਤਨਵੀਰ ਕੌਰ, ਜਸਵੀਰ ਕੌਰ ਤੇ ਉਹਨਾਂ ਦੀ ਮਨਵੀਰ ਤੇ ਇੱਕ ਪਰਨੀਤ, ਬੱਚੀਆਂ ਦੋਨੇ, ਅਹ ਜਿਹੜੀ ਇੱਕ ਦਸ ਸਾਲ ਦੀ ਬੱਚੀ ਹੈ, ਇੱਕ ਛੇ ਸਾਲ ਦੀ ਬੱਚੀ ਹੈ, ਉਹਨਾਂ ਦੀ ਡੈਥ ਹੋ ਗਈ ਹੈ।
ਜਸਵੀਰ ਕੌਰ, ਮਨਵੀਰ ਤੇ ਪਰਨੀਤ।
ਇਹ ਸਾਰੇ ਸਰ ਗਨ ਸ਼ਾਟ ਹੋਏ ਆ ਸਾਰਿਆਂ?
ਹਾਂਜੀ ਹਾਂਜੀ, ਗਨ ਸ਼ਾਟ ਹੈ ਜਿਹੜਾ ਜ਼ਿਆਦਾ ਤੌਰ ਤੇ ਗਨ ਸ਼ਾਟ ਹੈ।
ਸਰ, ਟੋਟਲ ਕਿੰਨੇ ਡੈਥ ਹੋਈ
ਇਹ ਦੇਖੋ ਜੀ, ਇਹ ਇੱਕ ਅਹ, ਚਾਰਾਂ ਜਣਿਆਂ ਦੀ
ਸਰ, ਸ਼ੁਰੂਆਤ ਵਿੱਚ ਲੱਗਦਾ
ਸਰ, ਕੀ ਕੰਮ ਕਰਦਾ ਸੀ ਇਹ? ਪਤਾ ਲੱਗਾ ਸਰ, ਕੀ ਕੰਮ ਕਰਦਾ ਸੀ?
ਹਸਬੰਡ ਵਾਈਫ ਤੇ ਦੋਨੇ ਬੱਚੇ। ਇਹ ਫਾਈਨੈਂਸ ਦਾ ਕੰਮ ਸੀਗਾ ਜੀ ਇਹਨਾਂ ਦਾ,
ਸਰ, ਸ਼ੁਰੂਆਤ ਚ ਲੱਗਦਾ ਵੀ
ਕੋਠੀਆਂ ਬਣਾ ਕੇ ਵੀ ਵੇਚਦੇ ਸੀ।
ਸਰ, ਸ਼ੁਰੂਆਤ ਚ ਲੱਗਦਾ ਵੀ ਮਤਲਬ ਕਿ ਜਿਹੜੇ ਗਨ ਸ਼ਾਟ ਆਪ ਹੀ ਮਤਲਬ ਕਿ ਕੀਤੇ ਹੋਣ?
ਦੇਖੋ, ਆਪਣਾ ਹਜੇ ਵੈਰੀਫਾਈ ਕਰ ਰਹੇ ਆ ਤੇ ਦੇਖਣ ਨੂੰ ਤਾਂ ਉੱਥੇ ਹੀ ਉਹਨਾਂ ਦੇ ਕੋਲ ਹੀ, ਹੱਥ ਕੋਲ ਹੀ ਪਿਆ ਪਿਸਟਲ ਤੇ ਅਹ, ਜਿਹੜਾ ਵੈਪਨ ਹੈ। ਤੇ ਬਾਕੀ ਅਸੀਂ ਕੋਈ ਵੀ ਚੀਜ਼ ਮਤਲਬ ਅਹ, ਡ- ਇੱਥੇ ਅਹ, ਇਹ ਨਹੀਂ ਕਹਿ ਰਹੇ ਵੀ ਆਪਾਂ ਸਾਰੇ ਤਰ੍ਹਾਂ ਤੋਂ ਆਪਾਂ ਚੈੱਕ ਕਰਾਂਗੇ, ਵੀ ਅੰਦਰ ਸੀਸੀਟੀਵੀ ਵੀ ਚੈੱਕ ਕਰਾਂਗੇ। ਬਾਕੀ ਜਿਵੇਂ ਇਹਨਾਂ ਦੇ ਦੱਸ ਰਹੇ ਆ ਤਾਂ ਇਹਨਾਂ ਨੇ ਇਹ ਧੱਕਾ ਮਾਰ ਕੇ ਖੋਲ੍ਹਿਆ ਵੀ ਅੰਦਰੋਂ ਬੰਦ ਸੀ ਦਰਵਾਜ਼ਾ। ਜਿਹੜੇ ਆ ਗੁਆਂਢੀ ਨੇਬਰ ਸਾਲ ਸਾਹਿਬ ਸੀਗੇ, ਇਹ ਗਏ ਸੀ ਸਭ ਤੋਂ ਪਹਿਲਾਂ, ਨਾਲ ਜਿਹੜੇ ਇਹਨਾਂ ਦੇ ਉੱਪਰ ਸੀਗੇ, ਇਹਨਾਂ ਦੇ ਵਾਈਫ ਸੀਗੇ।
ਘਰ ਦੇ ਮਿਸਿਸ ਮੇਰੇ ਸੀ ਜੀ।
ਇਹਨਾਂ ਨੇ ਪੁਸ਼ ਕਰਕੇ ਉਹ ਖੋਲ੍ਹਿਆ ਵੀ ਇਹ ਤਾਂ ਹੈ ਨਹੀਂ ਗਾ ਵੀ ਖੁੱਲਾ ਸੀ ਘਰ, ਘਰ ਅੰਦਰੋਂ ਬੰਦ ਸੀਗਾ। ਤੇ ਉਹ ਬਾਕੀ ਚੀਜ਼ਾਂ ਜਿਹੜੀਆਂ ਵੀ ਆਪਾਂ ਨੂੰ ਸੀਸੀਟੀਵੀ ਤੋਂ ਜਾਂ ਹੋਰ ਅਹ, ਅਹ, ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਕਰਦੇ ਆ, ਉਸ ਤੋਂ ਸਾਹਮਣੇ ਆਉਂਦੀਆਂ, ਉਸ ਹਿਸਾਬ ਨਾਲ ਗੱਲ ਕਰਦੇ ਆ। ਫੋਰੈਂਸਿਕ ਟੀਮ ਸਾਡੀ ਆ ਰਹੀ ਹੈ, ਉਹ ਵੀ ਸਾਰਾ ਕੁਝ ਦੇਖ ਲੈਣਗੇ ਤੇ ਕਲੋਜ਼ ਜਿਹੜੇ ਇੰਜਰੀਜ਼ ਹੈ, ਜਿਹੜੀਆਂ ਕਲੋਜ਼ ਰੇਂਜ ਤੋਂ ਗੋਲੀਆਂ ਚੱਲੀਆਂ।
ਸਰ, ਇਹ ਕਿਹੜੀ ਜਗ੍ਹਾ ਜਿੱਥੇ ਇਹ ਹੋਇਆ ਜੀ?
ਕੇਸ ਜਗ੍ਹਾ?
ਹਰਮਨ ਨਗਰ।